ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਮੋਗਾ ਟਰੈਕਟਰ ਮੰਡੀ ਭਰੀ ਆ ਜੀ। ਅੱਜ ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ 'ਚ। ਬਹੁਤ ਜ਼ਿਆਦਾ ਟਰੈਕਟਰ ਪਹੁੰਚਿਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚਿਆ ਜੀ। ਤੇ ਤੁਹਾਨੂੰ ਕਰਵਾਵਾਂ ਇਕੱਲੇ ਇਕੱਲੇ ਟਰੈਕਟਰ ਦੇ ਦਰਸ਼ਨ, ਦੇਖ ਸਕਦੇ ਹੋ ਤੁਸੀਂ। ਪਰਲੀ ਸਾਈਡ ਪੁਲ ਦੇ ਥੱਲੇ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ ਤੇ ਆ ਇੱਧਰੋਂ ਪੁਲ ਆ ਰਿਹਾ ਜੀ ਢਲਾਣ ਵਾਲਾ, ਮੇਨ ਰੋਡ ਆ ਜਿਹੜਾ ਬਰਨਾਲੇ ਨੂੰ ਜਾਂਦਾ, ਇਹਦੀ ਪਰਲੀ ਸਾਈਡ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ। ਤੇ ਤੁਹਾਨੂੰ ਕਰਵਾਵਾਂਗੇ ਦਰਸ਼ਨ ਕਿ ਅੱਜ ਦੇ ਕੀ ਕੀ ਰੇਟ ਰਹੇ ਨੇ ਟਰੈਕਟਰਾਂ ਦੇ। ਆਜੋ ਲੈ ਕੇ ਚੱਲਦੇ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਹੁੰਚੇ ਟਰੈਕਟਰ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਇੱਧਰ ਵੀ ਦੇਖ ਸਕਦੇ ਹੋ ਸਵਰਾਜ ਖੜਾ ਜੀ, ਕਰਵਾਉਣੇ ਦਰਸ਼ਨ। ਸਵਰਾਜ 855 ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। 12 ਮਾਡਲ ਆ, 3,95,000 ਰੁਪਏ ਡਿਮਾਂਡ ਆ ਟਰੈਕਟਰ ਦੀ, ਪੰਜਾਬ ਨੰਬਰ ਹੈ ਜੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚਿਆ ਜੀ। ਤੇ ਦੇਖ ਸਕਦੇ ਹੋ ਰੰਗ ਰੋਗਨ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆ ਵੀ ਟਾਇਰ ਵੀ ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਪੂਰਾ ਵਧੀਆ ਪਿਆ ਜੀ ਤੇ ਨਵੇਂ ਟਾਇਰ ਆ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ। ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਇੱਧਰ ਖੜੇ ਸਵਰਾਜ 744 FE, ਇਹਦੀ ਵੀ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਪੰਜਾਬ ਨੰਬਰ ਹੈ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ 6 ਮਾਡਲ, 3,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਕਿਸੇ ਪਾਸੇ ਲੀਕ ਸ਼ੀਕ ਨਹੀਂ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਟਾਇਰ, ਗੁੱਡਈਅਰ ਦੇ ਟਾਇਰ ਆ ਜੀ। ਤੇ ਆ ਜਾਓ ਅੱਗੇ ਲੈ ਕੇ ਚੱਲਦੇ। ਖੜਾ ਜੀ ਇੱਧਰ ਮਹਿੰਦਰਾ 475 DI, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ 7 ਮਾਡਲ ਆ ਜੀ, 2,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਾਕੀ ਸਵਰਾਜ ਖੜਾ 735, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ। ਟਾਇਰ ਟੱਪਾ ਜੀ ਤੁਸੀਂ ਦੇਖ ਸਕਦੇ ਹੋ, ਓਰੀਜਨਲ ਟਰੈਕਟਰ ਆ ਜੀ, ਬਿਲਕੁਲ ਸਾਫ਼ ਪਿਆ। ਬਾਕੀ ਇੱਧਰ ਖੜਾ ਜੀ ਸਵਰਾਜ ਦੇਖ ਸਕਦੇ ਹੋ, 23 ਮਾਡਲ, 6,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਸਵਰਾਜ 744 XT ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ। ਤੇ ਇੱਧਰ ਹੈਗਾ 99 ਮਾਡਲ, 1,65,000 ਰੁਪਏ ਡਿਮਾਂਡ ਸਵਰਾਜ 735 ਦੀ। ਇੱਧਰ ਖੜਾ ਜੀ ਸੋਨਾਲੀਕਾ DS 745, Sonalika international, 2015 model ਆ ਜੀ, 3,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਪੰਜਾਬ ਨੰਬਰ ਹੈ ਜੀ। ਬਾਕੀ ਇੱਧਰ ਖੜਾ ਸਵਰਾਜ 744, 21 ਮਾਡਲ ਆ, 5,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ।
ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਕਿ ਇਹ ਬਸ ਲੀਕ ਸ਼ੀਕ ਨਹੀਂ, ਬਹੁਤ ਸਾਫ਼ ਟਰੈਕਟਰ ਪਿਆ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਅਤੇ ਬਾਕੀ ਹੋਰ ਵੀ ਕਰਵਾਉਣੇ ਦਰਸ਼ਨ ਟਰੈਕਟਰਾਂ ਦੇ, ਬਹੁਤ ਜ਼ਿਆਦਾ ਟਰੈਕਟਰ ਪਹੁੰਚੇ ਨੇ ਜੀ ਅੱਜ। ਇੱਧਰ ਟਰਾਲਾ ਵੀ ਵਿਕਾਊ ਆ ਜੀ, ਦੇਖ ਸਕਦੇ ਤੁਸੀਂ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਜ਼ਰੂਰ ਇੱਥੇ ਗੇੜਾ ਮਾਰਨ ਮੋਗਾ ਟਰੈਕਟਰ ਮੰਡੀ 'ਚ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੁੰਦੇ ਆ, ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਇੱਧਰ ਦੇਖ ਸਕਦੇ ਜੀ, ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ। ਇੱਧਰ ਖੜ੍ਹਾ ਜੀ ਅਰਜਨ ਦਾ 27 ਮਾਡਲ ਆ, 3,75,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ। ਅਤੇ ਇੱਧਰ ਖੜ੍ਹਾ HMT 911, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇੱਧਰ ਬੰਪਰ ਵਗੈਰਾ ਦੇਖ ਸਕਦੇ ਹੋ ਤੁਸੀਂ। 3,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ, 97 ਮਾਡਲ ਆ ਜੀ, ਬਹੁਤ ਸਾਫ਼ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤਿਆਰ ਕੀਤਾ ਹੋਇਆ ਟਰੈਕਟਰ ਹੈ ਜੀ 911 ਆ, ਦੇਖ ਸਕਦੇ ਹੋ ਤੁਸੀਂ। ਮਿਊਜ਼ਿਕ ਸਿਸਟਮ ਵਗੈਰਾ ਲੱਗ ਗਿਆ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਹੈ ਟਰੈਕਟਰ। ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਕਿਸੇ ਪਾਸੇ ਲੀਕ ਸ਼ੀਕ ਨਹੀਂ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਐਨ ਸਟੈਪ ਸਟੁੱਪ ਲਾਏ ਆ ਜੀ ਬਾਈ ਹੋਣਾਂ ਦੇ, ਅਤੇ ਬਹੁਤ ਸੋਹਣਾ ਮੋਡੀਫਾਈ ਕੀਤਾ ਟਰੈਕਟਰ 911, ਅਤੇ ਪੇਂਟ ਹੋਇਆ ਜੀ ਤੁਹਾਡੇ ਸਾਹਮਣੇ ਆ ਤੁਹਾਨੂੰ। ਅਤੇ ਪੰਜਾਬ ਨੰਬਰ ਆ ਜੀ। ਆਹ ਲਾਈਟਾਂ ਲੂਟਾਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਲਾਈਟਾਂ ਲਾਈਆਂ ਜੀ। ਅਤੇ ਬਾਕੀ ਇੱਧਰ ਦੇਖ ਸਕਦੇ ਹੋ ਸਵਰਾਜ 735 ਖੜ੍ਹਾ ਜੀ, ਪੰਜਾਬ ਨੰਬਰ ਹੈ ਜੀ, 21 ਮਾਡਲ ਆ, 2,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ, ਟਾਇਰ ਹੈਗੇ ਜੀ 80-85 ਪੈਸੇ ਟਾਇਰ ਆ ਜੀ ਅਗਲੇ ਅਤੇ ਪਿਛਲੇ। ਅਤੇ ਬਾਕੀ ਇੱਧਰ ਛਤਰੀ ਛੁਤਰੀ ਲੱਗੀ ਆ ਜੀ, ਐਨ ਰੰਗ ਰੋਗਨ ਪੂਰਾ ਵਧੀਆ ਪਿਆ ਜੀ। ਓਰੀਜਨਲ ਟਰੈਕਟਰ ਹੈ ਜੀ, ਪੰਜਾਬ ਨੰਬਰ ਆ, ਇੰਜਨ ਗੇਅਰ ਦੀ ਗਾਰੰਟੀ ਹੈ ਜੀ, ਕਿਸੇ ਪਾਸੇ ਲੀਕ ਸ਼ੀਕ ਨਹੀਂ ਗਾ ਅਤੇ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ। ਬਾਕੀ ਸੋਨਾਲੀਕਾ ਖੜ੍ਹਾ ਜੀ DA 60 RX, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਅਤੇ 14 ਮਾਡਲ ਆ, 4,80,000 ਰੁਪਏ ਡਿਮਾਂਡ ਟਰੈਕਟਰ ਦੀ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਬਾਕੀ ਇੱਧਰ ਖੜ੍ਹਾ ਜੀ ਅਰਜਨ ਨੋਵੋ ਮਹਿੰਦਰਾ 605 DI, ਇਹ ਵੀ ਦੇਖ ਸਕਦੇ ਹੋ ਤੁਸੀਂ। 21 ਮਾਡਲ, 6,90,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ ਜੀ। ਅਤੇ ਇੱਧਰ ਜੌਂਡੀਅਰ ਖੜ੍ਹਾ ਜੀ 5310, 15 ਮਾਡਲ ਆ, 6,80,000 ਰੁਪਏ ਇਹਦੀ ਡਿਮਾਂਡ ਹੈ ਜੀ। ਬਾਕੀ ਇੱਧਰ ਖੜ੍ਹਾ ਜੀ ਮਹਿੰਦਰਾ 475 DI 2000 model ਆ, 2,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਹੁਤ ਸਾਫ਼ ਟਰੈਕਟਰ ਪਿਆ ਜੀ। ਅਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ ਜੀ, ਖੜ੍ਹਾ ਜੀ ਸਵਰਾਜ 735। ਅਤੇ ਇੱਧਰ ਮਹਿੰਦਰਾ ਖੜ੍ਹਾ ਜੀ 200 ਆ 7 ਮਾਡਲ ਆ, 2,42,000 ਰੁਪਏ ਇਹਦੀ ਡਿਮਾਂਡ ਆ, ਮਹਿੰਦਰਾ 265 DI। ਅਤੇ ਬਾਕੀ ਇੱਧਰ ਖੜ੍ਹਾ ਜੀ ਸਵਰਾਜ 3 ਮਾਡਲ ਆ, 2,37,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਤੇ ਪਾਵਰ ਟਰੈਕ ਖੜ੍ਹਾ ਜੀ, ਦੇਖ ਸਕਦੇ ਹੋ ਤੁਸੀਂ, ਪਾਵਰ ਟਰੈਕ ਬਹੁਤ ਸਾਫ਼ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। Diesel server plus ਤੇ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ, ਜਮਾਂ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਹਾਲਤ ਵੀ ਦੇਖ ਸਕਦੇ ਹੋ, ਪੰਜਾਬ ਨੰਬਰ ਆ ਤੇ 17 ਮਾਡਲ ਦਾ, 4,50,000 ਰੁਪਏ ਡਿਮਾਂਡ ਆ, ਜਮਾਂ ਜਾਇਜ਼ ਰੇਟ ਆ ਤੇ ਬਿਲਕੁਲ ਸਾਫ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜਾ ਮਹਿੰਦਰਾ ਅਰਜਨ ਅਲਟਰਾ 1 605 DI ਤੇ 10 ਮਾਡਲ ਦਾ, 3,75,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਬਿਲਕੁਲ ਸਾਫ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ ਇੱਧਰ ਖੜਾ ਮਹਿੰਦਰਾ 605 DI Arjan Novo, 21 model ਦਾ, 7,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ। ਤੇ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ, ਟਾਇਰ ਟੱਪਾ ਤੇ ਮਿਊਜ਼ਿਕ ਸਿਸਟਮ ਵਗੈਰਾ ਲੱਗਿਆ, ਬਹੁਤ ਸਾਫ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਬਾਕੀ ਮਹਿੰਦਰਾ ਖੜਾ ਜੀ 265 DI, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਹਾਲਤ ਦੇਖ ਸਕਦੇ ਹੋ। 4 ਮਾਡਲ ਦਾ, 2,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਬਹੁਤ ਸਾਫ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਖੜਾ ਮਹਿੰਦਰਾ 265 DI ਤੇ 7 ਮਾਡਲ ਦਾ, 2,45,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ। ਟਾਇਰ ਟੱਪਾ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ, ਟਾਇਰ ਹੈਗੇ 40-45 ਪੈਸੇ ਅਗਲੇ ਤੇ ਪਿਛਲੇ। ਤੇ ਬਾਕੀ HMT ਖੜਾ ਜੀ 4511, 95 ਮਾਡਲ, 1,50,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਰੰਗ ਰੋਗਨ ਦੇਖ ਸਕਦੇ ਹੋ, ਓਰੀਜਨਲ ਰੰਗ ਹੈ ਜੀ। ਤੇ ਬਾਕੀ ਟਾਇਰ ਨਵੇਂ ਆ ਜੀ, ਦੇਖ ਸਕਦੇ ਹੋ ਤੁਸੀਂ ਅਗਲੇ ਤੇ ਪਿਛਲੇ। ਤੇ ਬਾਕੀ ਹਾਲਤ ਬਿਲਕੁਲ ਸਾਫ਼ ਪਈ ਹੈ ਟਰੈਕਟਰ ਦੀ। ਤੇ ਇੱਧਰ ਖੜਾ ਜੀ ਫਾਰਮ ਟਰੈਕ 60, 6 ਮਾਡਲ, 2,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਪੰਜਾਬ ਨੰਬਰ ਹੈ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਦੇਖ ਸਕਦਾ ਤੁਹਾਡੇ ਸਾਹਮਣੇ ਆ। ਤੇ ਬਾਕੀ ਮਹਿੰਦਰਾ ਖੜਾ ਜੀ ਅਰਜਨ ਅਲਟਰਾ 5 605 DI, 7 model ਦਾ, 3,40,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ ਜੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ ਬਾਕੀ ਇੱਧਰ ਖੜਾ ਜੀ ਸਵਰਾਜ 735 FE, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਚੱਲਦਾ ਹੁਣ ਪਰ ਫਰਕ ਉੱਥੇ ਹੀ ਆ ਗਿਆ ਨਾ।
96 ਮਾਡਲ, 1,32,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 98 ਮਾਡਲ ਦਾ, 2,20,000 ਰੁਪਏ ਡਿਮਾਂਡ ਹੈ, ਡਬਲ ਕਲੱਚ ਹੈ ਜੀ, ਓਰੀਜਨਲ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ ਸਾਰਾ। ਤੇ ਪੰਜਾਬ ਨੰਬਰ ਆ। ਤੇ ਬਾਕੀ ਸਵਰਾਜ ਖੜਾ ਜੀ 855 FE, ਇਹ ਵੀ ਟਰੈਕਟਰ ਦੇਖ ਸਕਦੇ ਹੋ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਬਿਲਕੁਲ ਨਵਾਂ ਟਰੈਕਟਰ ਪਿਆ ਜੀ, 21 ਮਾਡਲ ਆ, RC 22 ਦੀ, 6,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 2 ਮਾਡਲ ਦਾ, 2,20,000, 50,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਪੰਜਾਬ ਨੰਬਰ ਹੈ ਜੀ। ਬਾਕੀ ਇੱਧਰ ਖੜਾ ਮਹਿੰਦਰਾ 475 DI, 99 model ਦਾ, 2,15,000 ਰੁਪਏ ਡਿਮਾਂਡ ਹੈ, ਡਬਲ ਕਲੱਚ ਹੈ ਜੀ, ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਿਲਕੁਲ ਸਾਫ਼ ਪਿਆ ਜੀ। ਤੇ ਇੱਧਰ ਖੜਾ ਜੀ ਪਾਵਰ ਟਰੈਕ 855, 5 ਮਾਡਲ ਦਾ, 2,60,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਡਬਲ ਕਲੱਚ ਹੈ ਜੀ।
ਡਬਲ PTO। ਤੇ ਬਾਕੀ ਦੇਖ ਸਕਦੇ ਹੋ ਜੀ ਟਾਇਰ ਟੱਪਾ ਤੁਸੀਂ, ਟਾਇਰ ਟੱਪਾ ਹੈਗਾ ਜੀ ਇਹਦਾ 80-85 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਤੇ ਬਾਕੀ ਸਵਰਾਜ ਖੜਾ 735, ਦੇਖ ਸਕਦੇ ਹੋ ਇਹ ਵੀ ਤੁਸੀਂ, ਇਹ ਵੀ ਟਰੈਕਟਰ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਪੇਂਟ ਪੂੰਟ ਪੇਂਟ ਹੋਇਆ ਵਾ। ਤੇ ਵੀ 86 ਮਾਡਲ, 1,20,000 ਰੁਪਏ ਡਿਮਾਂਡ ਆ। ਇੱਧਰ ਖੜਾ ਜੀ ਮਹਿੰਦਰਾ 275 DI 1 model ਆ, 2,38,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ ਜੀ, 70-75 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ ਬਾਕੀ ਇੱਧਰ ਕੰਡੀਸ਼ਨ ਦੇਖ ਸਕਦੇ ਹੋ ਬਾਕੀ ਦੀ ਤੁਸੀਂ, ਰੰਗ ਰੋਗਨ ਵੀ ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਜੀ। ਤੇ ਇੱਧਰ ਖੜਾ ਜੀ ਸੋਨਾਲੀਕਾ, ਦੇਖ ਸਕਦੇ ਹੋ DI 750 ਖੜਾ ਜੀ, ਬਿਲਕੁਲ ਨਵਾਂ ਟਰੈਕਟਰ ਖੜਾ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਵੀ ਕਿਸੇ ਪਾਸੇ ਲੀਕੇਜ ਨਹੀਂ ਦੀਂਦੀ। ਤੇ ਬਾਕੀ 11 ਮਾਡਲ ਆ, 3,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਟਰੈਕਟਰ ਪਿਆ ਸੋਨਾਲੀਕਾ ਇੰਟਰਨੈਸ਼ਨਲ। ਇੱਧਰ ਖੜਾ ਸਵਰਾਜ 855 ਤੇ ਪੰਜਾਬ ਨੰਬਰ ਆ, 3 ਮਾਡਲ ਆ, 2,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਬਾਕੀ ਇੱਧਰ ਖੜਾ ਜੀ ਮਹਿੰਦਰਾ 265 DI, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਪੰਜਾਬ ਨੰਬਰ ਆ, 97 ਮਾਡਲ, 1,55,000 ਰੁਪਏ ਡਿਮਾਂਡ ਆ। ਤੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ। ਤੇ ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਆਪਾਂ ਲੰਬੀ ਵੀਡੀਓ ਥੋੜ੍ਹੀ ਜ਼ਿਆਦਾ ਬਣ ਜਾਂਦੀ ਆ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ ਪਾਰਟ ਬਣਾ ਕੇ ਪਾਉਣੇ ਹੁੰਦੇ ਜੀ। ਤੇ ਇੱਕ ਦਿਨ ਛੱਡ ਕੇ 2 ਪਾਰਟ ਆਊਗਾ, ਇੱਕ ਦਿਨ ਛੱਡ ਕੇ 3 ਪਾਰਟ ਆਊਗਾ ਜੀ। ਤੇ ਆ ਜਾਓ ਜੀ, ਅੱਗੇ ਸ਼ੁਰੂ ਕਰਦੇ ਹਾਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਕਿਸਾਨ ਭਰਾਵਾਂ ਨੂੰ ਨਾਲੇ ਬੇਨਤੀ ਹੈ ਕਿ ਮੋਗਾ ਟਰੈਕਟਰ ਮੰਡੀ ਜ਼ਰੂਰ ਆਉਣ, ਤੇ ਬਹੁਤ ਜਾਇਜ਼ ਰੇਟਾਂ 'ਤੇ ਟਰੈਕਟਰ ਮਿਲਦੇ ਆ ਜੀ। ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੁੰਦੇ ਆ ਜੀ, ਤੇ ਕੋਈ ਵੀ ਕੰਪਲੇਂਟ ਨਹੀਂ ਹੁੰਦੀ ਟਰੈਕਟਰਾਂ ਦੀ। ਆ ਤੁਹਾਡੇ ਸਾਹਮਣੇ ਆ ਜੀ, ਬਹੁਤ ਸਾਫ਼ ਟਰੈਕਟਰ ਪਹੁੰਚਦੇ ਆ ਜੀ ਮੋਗਾ ਟਰੈਕਟਰ ਮੰਡੀ 'ਚ।